ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੇ ਨਾਗਰਿਕਾਂ ਦੀ ਚਿੰਤਾ ਕਰਦਾ ਹੈ, ਉਹਨਾਂ ਦੇ ਮਹੱਤਵਪੂਰਨ ਜੀਵਨ 'ਚ ਆ ਰਹੇ ਬਦਲਾਵ ਨੂੰ ਪੂਰੇ ਵਿਸ਼ਵ 'ਚ ਔਰ ਦੇਸ਼ 'ਚ ਦੱਸਦਾ ਕਿ ਜਿਹੜੀ ਸਰਕਾਰ ਨੇ 24 ਘੰਟਿਆਂ 'ਚ ਨਸ਼ਾ ਸਮਾਪਤ ਕਰਨ ਦੀ ਗੱਲ ਦਾ ਵਾਅਦਾ ਕੀਤਾ ਸੀ, ਉਹ ਅੱਜ 24 ਮਹੀਨਿਆਂ ਬਾਅਦ ਵਿਚਾਰ ਕਰ ਰਹੇ ਨੇ ਕਿ ਨਸ਼ਾ ਸਮਾਪਤ ਕਿਸ ਤਰ੍ਹਾਂ ਕਰਨਾ। ਝੂਠੇ ਵਾਅਦੇ, ਬੇਵਫਾ ਸਰਕਾਰ, ਨੌਸਿਖੀਆ ਨਿਕੰਮੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਫਾਰਮਿੰਗ 'ਚ ਅਸੀਂ ਤਰੱਕੀ ਨਹੀਂ ਕਰ ਪਾ ਰਹੇ, ਅੱਗੇ ਨਹੀਂ ਵੱਧ ਪਾ ਰਹੇ, ਨਵੀਆਂ ਫਸਲਾਂ, ਨਵੀਆਂ ਯੋਜਨਾਵਾਂ ਲੈ ਕੇ ਨਹੀਂ ਆ ਪਾ ਰਹੇ। ਇਹ ਤਿੰਨੇ ਸੈਕਟਰ ਇੱਕ ਚੇਨ ਹੈ। ਅੱਜ ਟੋਟਲ ਪੰਜਾਬ ਦੇ ਅੰਦਰ ਸੁਖਬੀਰ ਬਾਦਲ ਦੀ ਲੀਡਰਸ਼ਿਪ ਕਾਰਨ ਉਹ ਫੇਲ ਹੋ ਗਏ। ਸੁਖਬੀਰ ਬਾਦਲ ਸਾਹਿਬ ਨੇ ਜਿਹੜਾ ਇਲੈਕਸ਼ਨ 'ਚ ਗੱਲ ਕੀਤੀ, ਮੈਨੂੰ ਬਹੁਤ ਉਹਦਾ ਇਤਰਾਜ਼ ਹੈ। ਉਹਨਾਂ ਨੇ ਜਿਹੜੇ ਪੰਜਾਬ ਦੇ ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨ ਦੀ ਗੱਲ ਕੀਤੀ, ਉਹ ਬਹੁਤ ਨਿੰਦਨੀय ਹੈ।
ਤੀਸਰੀ ਵਾਰ ਮੋਦੀ ਸਰਕਾਰ ਬਣਨ ਤੋਂ ਬਾਅਦ ਅੱਜ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਮਨ ਕੀ ਬਾਤ ਕੀ ਗਈ ਹੈ। ਤਾਂ ਇਸ ਮਨ ਦੀ ਬਾਤ ਦੇ ਵਿੱਚ ਜਿਹੜਾ ਹੈ ਲੋਕਾਂ ਨੇ ਮਨ ਦੀ ਗੱਲ ਕਿੰਨੀ ਕੁ ਸੁਣੀ ਹੈ, ਤਾਂ ਸਾਡੇ ਨਾਲ TarunChugh ਜੀ ਤਿਆਰ ਨੇ। ਸਰ, ਕੀ ਕਹਿਣਾ ਚਾਹੋਗੇ? ਪਹਿਲੀ ਮਨ ਦੀ ਬਾਤ ਸੀ ਥਰਡ ਟੈਨਿਓਰ ਦੀ, ਠੀਕ ਹੈ, ਪਹਿਲੀ ਵਾਰ, ਦੋ ਵਾਰ ਬੀਜੇਪੀ ਹੁੰਦੀ ਸੀ, ਇਸ ਵਾਰ ਐਨਡੀਏ।
111ਵੀਂ ਮਨ ਕੀ ਬਾਤ ਹੈ ਔਰ ਪਹਿਲੇ ਵੀ ਐਨਡੀਏ ਦੀ ਸਰਕਾਰ ਸੀ, ਹੁਣ ਵੀ ਐਨਡੀਏ ਦੀ ਸਰਕਾਰ ਹੈ। ਪਹਿਲੇ ਵੀ ਭਾਰਤ ਦੀ ਸਭ ਨਾਲੋਂ ਵੱਡੀ ਪੋਲੀਟੀਕਲ ਪਾਰਟੀ ਭਾਰਤੀ ਜਨਤਾ ਪਾਰਟੀ ਸੀ, ਅੱਜ ਵੀ ਸਭ ਨਾਲੋਂ ਵੱਡੀ ਪਾਰਟੀ ਮੋਦੀ ਜੀ ਦੀ ਪਾਰਟੀ, ਨਰਿੰਦਰ ਮੋਦੀ ਜੀ ਦੀ ਪਾਰਟੀ ਭਾਜਪਾ ਹੈ।
ਸੁਨੇਹਾ ਦਿੱਤਾ? ਸੁਨੇਹਾ ਕੀ ਦਿੱਤਾ?
ਉਹਨਾਂ ਨੇ ਪਰਿਆਵਰਨ ਦਾ ਸੰਦੇਸ਼, ਕਿਸ ਤਰ੍ਹਾਂ ਸਾਨੂੰ ਆਪਣੀ ਮਾਂ ਨੂੰ ਔਰ ਧਰਤੀ ਮਾਂ ਨੂੰ ਸਾਹਮਣੇ ਰੱਖ ਕੇ ਪੇੜ ਲਗਾਉਣਾ ਚਾਹੀਦਾ, ਕਿਸ ਤਰ੍ਹਾਂ ਉਹਨਾਂ ਨੇ ਛੋਟੀ ਛੋਟੀਆਂ ਗੱਲਾਂ, ਕਿਸ ਤਰ੍ਹਾਂ ਅੱਜ ਕਸ਼ਮੀਰ ਦੀ ਸਬਜ਼ੀ ਵਰਲਡ ਦੇ ਵਿੱਚ ਵਿਕ ਰਹੀ, ਕਿਸ ਤਰ੍ਹਾਂ ਆਂਧਰਾ ਦੀ ਕੌਫੀ ਦਾ ਉਹਨਾਂ ਨੇ ਜ਼ਿਕਰ ਕੀਤਾ, ਕੇਰਲ ਦੀ ਕੌਫੀ ਦਾ ਜ਼ਿਕਰ ਕੀਤਾ, ਛੋਟੀ ਛੋਟੀ ਚੀਜ਼ਾਂ ਜ਼ਿਕਰ ਕਰਕੇ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੇ ਨਾਗਰਿਕਾਂ ਦੀ ਚਿੰਤਾ ਕਰਦਾ ਹੈ, ਉਹਨਾਂ ਦੇ ਮਹੱਤਵਪੂਰਨ ਜੀਵਨ 'ਚ ਆ ਰਹੇ ਬਦਲਾਵ ਨੂੰ ਪੂਰੇ ਵਿਸ਼ਵ 'ਚ ਔਰ ਦੇਸ਼ 'ਚ ਦੱਸਦਾ। ਇਸ ਤੋਂ ਵਧੀਆ ਪਲੇਟਫਾਰਮ ਕੋਈ ਨਹੀਂ। ਔਰ 111ਵਾਂ ਵਰਲਡ ਦਾ ਸਭ ਨਾਲੋਂ ਜ਼ਿਆਦਾ ਦੇਖਿਆ ਜਾਣ ਵਾਲਾ, ਵਰਲਡ ਦਾ ਸਭ ਨਾਲੋਂ ਵੱਡਾ ਐਪੀਸੋਡ ਵਾਲਾ, ਇੱਕ ਨਿਰੰਤਰ ਚੱਲਣ ਵਾਲਾ ਇੱਕ ਕਾਰਜਕ੍ਰਮ ਹੈ, ਜਿਹੜਾ ਕਿ ਦੇਸ਼ ਦੇ ਹਰ ਨਾਗਰਿਕ ਨੂੰ ਮਾਰਗਦਰਸ਼ਨ ਵੀ ਕਰਦਾ, ਪ੍ਰੋਤਸਾਹਿਤ ਵੀ ਕਰਦਾ।
ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਨਸ਼ੇ ਦਾ ਆਲਮ ਬਹੁਤ ਲਗਾਤਾਰ ਵੱਧਦਾ ਜਾ ਰਿਹਾ। ਸ਼ਾਇਦ ਹੀ ਕੋਈ ਦਿਨ ਐਸਾ ਹੋਏਗਾ ਜਿਸ ਦਿਨ ਇੱਦਾਂ ਦੀ ਕੋਈ ਮੰਦਭਾਗੀ ਖਬਰ ਨਹੀਂ ਆਉਂਦੀ।
ਦੁਰਭਾਗਯਪੂਰਨ। ਮੈਂ ਸਮਝਣਾ ਕਿ ਜਿਹੜੀ ਸਰਕਾਰ ਨੇ 24 ਘੰਟਿਆਂ 'ਚ ਨਸ਼ਾ ਸਮਾਪਤ ਕਰਨ ਦੀ ਗੱਲ ਦਾ ਵਾਅਦਾ ਕੀਤਾ ਸੀ, ਉਹ ਅੱਜ 24 ਮਹੀਨਿਆਂ ਬਾਅਦ ਵਿਚਾਰ ਕਰ ਰਹੇ ਨੇ ਕਿ ਨਸ਼ਾ ਸਮਾਪਤ ਕਿਸ ਤਰ੍ਹਾਂ ਕਰਨਾ। 24 ਮਹੀਨੇ ਸੱਤਾ ਦੇ ਮੱਦ ਦੇ ਅੰਦਰ ਚੂਰ ਹੋ ਕੇ ਜੈ ਜੈਕਾਰ ਦੇ ਨਾਰੇ ਤੇ ਸਿਹਰਿਆਂ 'ਚ ਵਿਅਸਤ ਰਹੇ। ਹੁਣ 10,000 ਪੁਲਿਸ ਵਾਲੇ ਵੀ ਬਦਲ ਰਹੇ, ਅੱਜ ਸਭ ਕੁਝ ਕਰਨ ਨੂੰ ਤਿਆਰ ਹੈ, ਲੇਕਿਨ 24 ਮਹੀਨੇ, 26 ਮਹੀਨੇ ਕੀ ਕਰਦੇ ਰਹੇ ਭਗਵੰਤ ਮਾਨ ਸਾਹਿਬ? ਅੱਜ ਵੀ ਕੇਵਲ ਹਾਰ ਦਾ ਵੱਡਾ ਕਾਰਨ ਹੈ, ਜਿਹਦੇ ਕਾਰਨ ਭਗਵੰਤ ਮਾਨ ਸਾਹਿਬ ਦੇ ਪੈਰ ਗਰਮ ਹੋਏ। ਨਹੀਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜੇ ਵਾਅਦੇ ਕੀਤੇ ਸੀ, ਉਹ ਸਾਰੇ ਭੁੱਲ ਚੁੱਕੇ। ਨਸ਼ਾ ਸਮਾਪਤ ਕਰਨ ਦਾ ਵਾਅਦਾ ਕੀਤਾ ਸੀ, ਉਹ ਭੁੱਲ ਗਿਆ।
ਉਹਨਾਂ ਨੇ ਕਿਹਾ ਤਾਂ 31 ਜਨਵਰੀ ਤੱਕ ਸਾਰਾ ਨਸ਼ਾ ਖਤਮ ਹੋ ਜਾਏਗਾ। ਉਹਨਾਂ ਦੇ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਭਗਵੰਤ ਮਾਨ ਜੀ ਦਾ
ਵਾਅਦਾ ਤੇ 31 ਜਨਵਰੀ 2022 ਦਾ ਸੀ ਤੇ ਹੁਣ ਤੇ ਚੱਲ ਗਈ 24 ਤੇ 25, 31 ਜਨਵਰੀ ਦਾ ਵਾਅਦਾ ਕਰ ਰਹੇ ਨੇ। ਇਹ ਝੂਠੇ ਵਾਅਦੇ, ਬੇਵਫਾ ਸਰਕਾਰ, ਨੌਸਿਖੀਆ ਨਿਕੰਮੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ।
ਦੂਸਰੇ ਪਾਸੇ ਕਰਜ਼ ਦਾ ਜਿਹੜਾ ਦੈਂਤ ਲਗਾਤਾਰ ਵੱਧ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ?
ਪੰਜਾਬ ਡਿਜ਼ਾਸਟਰ ਵੱਲ ਵੱਧ ਰਿਹਾ ਹੈ। ਪੰਜਾਬ ਇਕਨੋਮਿਕਲ ਕਲਚਿਸ 'ਚ ਫਸ ਚੁੱਕਾ ਹੈ। ਮੇਰਾ ਪੰਜਾਬ ਬਹੁਤ ਪਿੱਛੇ ਰਹਿ ਗਿਆ।
ਕਾਰਨ?
ਜਿਹੜੀਆਂ ਸਰਕਾਰਾਂ ਕੰਮ ਕਰ ਰਹੀਆਂ, ਉਹਨਾਂ ਦਾ ਵਿਜ਼ਨ ਨਹੀਂ। ਪੰਜਾਬ 'ਚ ਇੰਡਸਟਰੀ ਫੇਲ ਹੋ ਗਈ, ਸਰਵਿਸ ਸੈਕਟਰ ਪਲਾਇਨ ਕਰ ਗਿਆ, ਫਾਰਮਿੰਗ ਸੈਕਟਰ ਰੁਕ ਗਿਆ, ਉਹਦੀ ਤਰੱਕੀ ਰੁਕ ਗਈ। ਫਾਰਮਿੰਗ 'ਚ ਅਸੀਂ ਤਰੱਕੀ ਨਹੀਂ ਕਰ ਪਾ ਰਹੇ, ਅੱਗੇ ਨਹੀਂ ਵੱਧ ਪਾ ਰਹੇ, ਨਵੀਆਂ ਫਸਲਾਂ, ਨਵੀਆਂ ਯੋਜਨਾਵਾਂ ਲੈ ਕੇ ਨਹੀਂ ਆ ਪਾ ਰਹੇ। ਇਹ ਤਿੰਨੇ ਸੈਕਟਰ ਇੱਕ ਚੇਨ ਹੈ ਔਰ ਇਹ ਤਿੰਨਾਂ ਸੈਕਟਰਾਂ ਨੂੰ ਚੇਨ ਬਣਾਉਣ ਦਾ ਕੰਮ, ਸਟਰੋਂਗ ਕਰਨ ਦਾ ਕੰਮ ਸਰਕਾਰਾਂ ਦਾ ਹੁੰਦਾ, ਜਦ ਕਿ ਪ੍ਰਦੇਸ਼ ਦੀ ਸਰਕਾਰ ਦਾ ਵਿਜ਼ਨ ਹੀ ਨਹੀਂ।
ਉਹ ਕਹਿੰਦੇ ਸਾਡੇ ਪੈਸੇ ਨਹੀਂ ਸਾਨੂੰ ਦਿੱਤੇ ਜਾ ਰਹੇ ਆ, ਰੂਰਲ ਡਿਵੈਲਪਮੈਂਟ ਫੰਡ, RDF ਦਾ ਪੈਸਾ ਨਹੀਂ ਕੇਂਦਰ ਸਰਕਾਰ ਭੇਜ ਰਹੀ, ਅਸੀਂ ਕੀ ਕਰੀਏ?
ਮੈਂ ਸੁਮਿਤ ਜੀ ਨੂੰ ਆਥੋਰਾਈਜ਼ ਕਰ ਦਿੰਦਾ, ਉਹ ਇਹਨਾਂ ਕੋਲ ਖਾਤਾ ਲੈ ਕੇ Great Punjab TV ਤੇ ਦੱਸ ਦੇਣ ਕਿ ਇਹ ਪੈਸਾ ਨਿਕਲਦਾ, ਉਹਨਾਂ ਨੂੰ ਪਹੁੰਚ ਜਾਏ। ਕੋਈ ਪੈਸਾ ਲੈਣ ਵਾਲਾ ਹੀ ਨਹੀਂਗਾ। ਹੁਣ ਪੈਸਾ ਦਿੱਤਾ ਤੁਹਾਨੂੰ ਪਹਿਲੀ ਕਿਸ਼ਤ RDF ਦੀ, ਰੂਰਲ ਡਿਵੈਲਪਮੈਂਟ ਫੰਡ, ਤੇ ਤੁਸੀਂ ਉਹਦੇ ਨਾਲ ਆਪਣੇ ਪੋਸਟਰ ਲਵਾਓਗੇ ਤੇ UC ਤੇ ਚਾਹੀਦਾ ਨਾ ਉਹਦਾ। ਪੈਸਾ ਦਿੱਤਾ ਹੈ ਐਕਸਰੇ ਮਸ਼ੀਨ ਖਰੀਦਣ ਵਾਸਤੇ, ਤੇ ਤੁਸੀਂ ਉਹਦੇ ਆਪਣੇ ਬੈਨਰ 'ਚ ਪਵਾ ਲਓ, ਤੇ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਦੀਆਂ।
ਅਕਾਲੀ ਦਲ ਦੋ ਫਾੜ ਹੋ ਗਈ, ਤੁਹਾਡਾ ਨਹੁੰ ਮਾਸ ਦਾ ਰਿਸ਼ਤਾ ਸੀ ਕਿਸੇ ਵੇਲੇ, ਤਾਂ ਅਕਾਲੀ ਦਲ ਦੇ ਲੀਡਰ ਇਹ ਆਰੋਪ ਲਗਾ ਰਹੇ ਕਿ ਆਪਰੇਸ਼ਨ ਲੋਟਸ ਜਿਹੜਾ ਪਹਿਲੇ ਆਮ ਆਦਮੀ ਪਾਰਟੀ ਤੇ ਚਲਾਇਆ ਗਿਆ ਸੀ, ਹੁਣ ਅਕਾਲੀ ਦਲ ਤੇ ਚਲਾਇਆ ਜਾ ਰਿਹਾ।
ਐਸਾ ਕਿ ਅਕਾਲੀ ਦਲ ਇੱਕ ਬਹੁਤ ਵੱਡੀ ਮੂਵਮੈਂਟ ਸੀ, ਜਿਹੜੀ ਕਿ ਅੱਜ ਟੋਟਲ ਪੰਜਾਬ ਦੇ ਅੰਦਰ ਸੁਖਬੀਰ ਬਾਦਲ ਦੀ ਲੀਡਰਸ਼ਿਪ ਕਾਰਨ ਉਹ ਫੇਲ ਹੋ ਗਈ। ਅੱਜ ਲੋਕਾਂ ਨੂੰ ਉਮੀਦ ਹੀ ਨਹੀਂ, ਉਮੀਦ ਹੀ ਭਾਰਤੀ ਜਨਤਾ ਪਾਰਟੀ ਹੈ ਔਰ ਭਾਰਤੀ ਜਨਤਾ ਪਾਰਟੀ ਨਾਲ ਗੰਭੀਰਤਾ ਨਾਲ ਲੋਕ ਦੇਖ ਰਹੇ ਔਰ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਲਗਾਤਾਰ ਵੱਧ ਰਿਹਾ ਔਰ 2027 ਦਾ ਪਰਿਣਾਮ ਭਾਰਤੀ ਜਨਤਾ ਪਾਰਟੀ ਦੀ
ਪਰ ਜਿਹੜੇ ਬਾਗੀ ਧੜੇ ਦੇ ਲੋਕ ਨੇ, ਕਿਆ ਤੁਹਾਡੇ ਸੰਪਰਕ 'ਚ ਨੇ?
ਉਹ ਤੁਹਾਡੇ ਸੰਪਰਕ 'ਚ ਨੇ।
ਨਹੀਂ, ਤੁਹਾਡੇ ਸੰਪਰਕ।
ਮੈਂ ਕਿਹਾ ਤੁਹਾਡੇ ਸੰਪਰਕ 'ਚ ਨੇ।
ਨਹੀਂ, ਓਕੇ, ਮਤਲਬ ਜਿਸ ਤਰ੍ਹਾਂ ਗੱਲਾਂ ਉੱਠ ਰਹੀਆਂ, ਉਹ ਕਹਿੰਦੇ BJP ਵੱਲੋਂ ਚਲਾਇਆ ਆਪਰੇਸ਼ਨ ਹੈ।
ਅਸੀਂ ਕੋਈ ਵੀ ਪਾਰਟੀ ਨਹੀਂ ਤੋੜ ਰਹੇ, ਅਸੀਂ ਆਪਣੀ ਪਾਰਟੀ ਵੱਡੀ ਕਰ ਰਹੇ ਹਾਂ।
ਹੁਣ ਆ ਰਹੇ ਹੋ।
ਐਸਾ ਕਿ ਇਹ ਉਹਨਾਂ ਨੂੰ ਪੁੱਛੋ ਕਿ ਉਹਨਾਂ ਦਾ ਘਰ ਦਰੁਸਤ ਕਿਉਂ ਨਹੀਂ।
ਪਰ ਆਖਿਰਕਾਰ ਜਿਹੜੇ ਦੋ ਪਾੜ ਹੋਏ।
ਅੱਜ ਜਦੋਂ ਸੁਖਬੀਰ ਬਾਦਲ ਜੀ ਦਾ ਚਚੇਰਾ ਭਾਈ ਮਨਪ੍ਰੀਤ ਉਹਨਾਂ ਕੋਲ ਨਹੀਂ ਸਮੇਟਿਆ ਜਾ ਰਿਹਾ, ਜਦੋਂ ਉਹਨਾਂ ਦੀ ਪਾਰਟੀ ਦੇ ਮਲੂਕਾ ਸਾਹਿਬ ਦੀ ਬਹੂ ਬੇਟਾ ਬੀਜੇਪੀ ਚ ਆ ਰਹੇ, ਕਿਉਂਕਿ ਬੀਜੇਪੀ ਇੱਕ ਉਮੀਦ ਹੈ, ਨਰਿੰਦਰ ਮੋਦੀ ਜੀ ਇੱਕ ਉਮੀਦ ਹੈ ਜਿਹੜੀ ਪੰਜਾਬ ਨੂੰ ਅੱਗੇ ਲੈ ਜਾ।
ਅਸੀਂ ਉਮੀਦ ਸਮਝ ਰਹੇ ਹਾਂ ਅਸੀਂ, ਕਿਉਂਕਿ ਇਸ ਵਾਰ VOTING percentage ਵੀ ਭਾਜਪਾ ਦਾ ਵਧਿਆ, ਭਾਜਪਾ ਐਗਜ਼ਿਸਟ ਕਰ ਰਹੀ ਹੈ, ਪਰ ਜਿਹੜਾ ਬਾਗੀ ਧੜਾ ਹੈ, ਕਿਆ ਉਹ ਬੀਜੇਪੀ ਦੇ ਸੰਪਰਕ 'ਚ ਹੈ ਔਰ ਜਾਂ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਕੋਈ welcome ਕਾਲ ਦਿੱਤੀ ਜਾਏ?
ਅਸੀਂ ਕਿਸੇ ਦੀ ਪਾਰਟੀ ਨਹੀਂ ਤੋੜ ਰਹੇ। ਭਾਰਤੀ ਜਨਤਾ ਪਾਰਟੀ ਆਪਣੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਲੋਕਾਂ ਦਾ ਸਮੂਹ, ਲੋਕਾਂ ਦਾ ਸਮਰਥਨ, ਲੋਕਾਂ ਦਾ ਆਸ਼ੀਰਵਾਦ ਸਾਡੇ ਨਾਲ ਜੁੜਿਆ।
ਪਰ ਤੁਹਾਡੇ ਨਾਲ ਜਦੋਂ ਤੱਕ ਅਕਾਲੀ ਦਲ ਸੀ ਇਕੱਠਾ ਸੀ, ਹੁਣ ਅਕਾਲੀ ਦਲ ਖੇਰੂ ਖੇਰੂ ਹੋ ਰਿਹਾ।
ਐਸਾ ਕਿ ਇਹਦਾ ਜਵਾਬ ਸੁਖਬੀਰ ਬਾਦਲ ਦੇਣਗੇ ਕਿ ਕਿਹੜੀ ਕਾਰਨ ਨੇ।
ਪਰ ਉਹ ਕਹਿੰਦੇ ਜੀ ਸੁਖਬੀਰ ਬਾਦਲ ਨੂੰ ਉਤਾਰ ਦਿਓ ਪ੍ਰਧਾਨਗੀ ਤੋਂ, ਸਭ ਠੀਕ ਹੋ ਜਾਏ।
ਐਸਾ ਕਿ ਸੁਖਬੀਰ ਬਾਦਲ ਸਾਹਿਬ ਨੇ ਜਿਹੜਾ ਇਲੈਕਸ਼ਨ 'ਚ ਗੱਲ ਕੀਤੀ, ਮੈਨੂੰ ਬਹੁਤ ਉਹਦਾ ਇਤਰਾਜ਼ ਹੈ। ਉਹਨਾਂ ਨੇ ਜਿਹੜੇ ਪੰਜਾਬ ਦੇ ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨ ਦੀ ਗੱਲ ਕੀਤੀ, ਉਹ ਬਹੁਤ ਨਿੰਦਨੀय ਹੈ।
ਪਰ ਉਹ ਕਹਿੰਦੇ ਦੂਸਰੇ ਪਾਸੇ ਅਸੀਂ ਅੰਮ੍ਰਿਤਪਾਲ ਦਾ ਵਿਰੋਧ ਵੀ ਕਰ ਰਹੇ ਹਾਂ।
ਦੇਖੋ, ਗੱਲ ਹੈਗੀ ਹੈ ਕਿ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਭਗਵਾਨ ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ, ਦਰਵੇਸ਼ ਆਦਮੀ ਸਨ, ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਸਨ। ਉਹ ਉੱਪਰ ਰੋ ਰਹੇ ਹੋਣਗੇ ਕਿ ਮੇਰੇ ਬੇਟੇ ਨੇ ਇਹੋ ਜਿਹੀ ਗੱਲ ਕਰਤੀ ਪੰਜਾਬ 'ਚ।
ਤਾਂ ਹੁਣ ਤੁਸੀਂ ਕੀ ਸਮਝਦੇ ਹੋ, ਆਉਣ ਵਾਲੇ ਸਮੇਂ 'ਚ ਬੀਜੇਪੀ 'ਚ ਕੀ ਬਦਲਾਅ
ਦੇਖੋ? ਭਾਰਤੀ ਜਨਤਾ ਪਾਰਟੀ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਅਤ ਦੀ ਪਾਰਟੀ ਹੈ। ਪੰਜਾਬ ਔਰ ਪੰਜਾਬੀਅਤ ਨੂੰ ਅੱਗੇ ਲਿਜਾਣ ਦੇ ਮਿਸ਼ਨ ਨੂੰ ਲੈ ਕੇ ਲੱਗੀ ਹੈ ਔਰ ਪੰਜਾਬ ਦੇ ਸੁਨਹਿਰੇ ਭਵਿੱਖ ਦੀ ਪਾਰਟੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣਾਉਣ ਵਾਸਤੇ ਅਸੀਂ ਵਚਨਬੱਧ।
ਆਖਰੀ ਸਵਾਲ ਹੈ, ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋ ਰਹੇ, ਕਾਰਪੋਰੇਸ਼ਨ ਕਿੰਨੀ ਕੁ ਜ਼ਰੂਰੀ? ਕਿਉਂਕਿ ਤੁਸੀਂ ਜ਼ਮੀਨੀ ਸਤਰ ਤੋਂ ਇੱਕ ਵੱਡੇ ਲੀਡਰ ਤੱਕ ਪਹੁੰਚੇ ਹੋ, ਸਫ਼ਰ ਤੁਸੀਂ ਬਹੁਤ ਵੱਡਾ ਤੈਅ ਕੀਤਾ ਹੈ, ਇਸ ਕਰਕੇ ਤੁਹਾਡੇ ਵਾਸਤੇ ਇਹ ਸਵਾਲ ਲਾਜ਼ਮੀ ਬਣਦਾ।
ਕਾਰਪੋਰੇਸ਼ਨ ਦਾ ਚੁਣਾਵ ਆਏਗਾ, ਲੋਕ ਆਮ ਆਦਮੀ ਪਾਰਟੀ ਨੂੰ ਕਰਾਰਾ ਜਵਾਬ ਦੇਣਗੇ।
ਪਰ ਸਰਕਾਰ ਕਰਾਈ ਨਹੀਂ ਰਹੀ ਇਲੈਕਸ਼ਨ, ਮੇਰਾ ਸਵਾਲ ਹੈ।
ਆਏਗਾ, ਜਲਦੀ ਆਏਗਾ, ਦਬਾਅ ਚ ਆਏਗਾ। ਹੁਣ ਇਹ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਹਾਰ ਰਹੀ ਹੈ।
ਜਲੰਧਰ।
ਹਾਂ, ਡੇਰਾ ਜਿੰਨਾ ਮਰਜ਼ੀ ਲਾ ਲੈਣ, ਲੋਕ ਬਦਲਾ ਲੈਣਾ ਚਾਹੁੰਦੇ।
ਕਹਿੰਦੇ ਕੋਠੀ ਲੈ ਲਈ ਉੱਥੇ, ਹੁਣ ਨਹੀਂ ਮੁਕਾਬਲਾ ਸਾਡਾ ਵੀ।
ਕੋਠੀਆਂ ਗੱਡੀਆਂ ਦੇ ਨਾਂ ਲੈਣ ਦੇ ਨਾਮ ਤੇ ਤੇ ਸੱਤਾ 'ਚ ਆਏ ਸੀ ਤੇ ਹੁਣ ਤੇ ਕੋਠੀਆਂ ਗੱਡੀਆਂ ਪਿੱਛੇ ਦੌੜ ਰਹੇ।
ਕਹਿੰਦੇ ਪੋਸਟਰ ਵੀ ਸਾਡੇ ਮੰਤਰੀ ਲਾ ਰਹੇ ਆ ਤੇ ਜਿੱਤ ਪੱਕੀ ਹੈ।
ਐਸਾ ਹੈ ਕਿ ਮੰਤਰੀਆਂ ਨੇ ਤੇ 90 ਐਮਐਲਏ ਬਿਠਾਤੇ ਨੇ ਇੱਕ ਐਮਐਲਏ ਸੀਟ ਤੇ, ਸਪਸ਼ਟ ਦਿਖ ਰਿਹਾ ਕਿ ਹਾਰ ਹੈ।
ਜਿੱਤੇਗੀ ਜਿਮਨੀ ਚੋਣ?
100% ਹਾਰੇਗੀ।
ਆਮ ਆਦਮੀ ਪਾਰਟੀ।
100% ਆਮ ਆਦਮੀ ਪਾਰਟੀ ਹਾਰੇਗੀ।
ਸ਼ੁਕਰੀਆ ਜੀ। ਤਾਂ TarunChugh ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ ਉਹਨਾਂ 'ਚ ਗੱਲਬਾਤ ਕਰਕੇ ਅੱਜ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ, ਨਾਲ ਨਾਲ ਜਿਮਨੀ ਚੋਣ ਦੀ ਗੱਲ ਕੀਤੀ ਔਰ ਜੋ ਪਿਛਲੇ ਦਿਨਾਂ 'ਚ ਨਸ਼ੇ ਦਾ ਆਲਮ ਹੈ ਉਸ ਤੇ ਖੁੱਲ੍ਹ ਕੇ ਗੱਲ ਕਰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.